ਭਗਵੰਤ ਮਾਨ ਕਹਿੰਦਾ ਜ਼ੀਰੋ ਬਿੱਲ ਆਏ ਹੈ। ਆਹ ਬਿੱਲ ਭਗਵੰਤ ਮਾਨ ਤੇਰੇ ਸਰਕਾਰ ਨੇ ਭੇਜਿਆ ਹੈ 45,000 ਰੁਪਏ ਦਾ। ਦੇਖੋ, 45 ਗਰੀਬ ਦਾ ਆ, ਉਹਦੇ ਦੂਜੇ ਘਰ ਦਾ ਹੈ। ਆ ਜਿਹੜਾ ਬਿੱਲ ਹੈ 27,000, 28,155 ਰੁਪਏ ਆ ਗਰੀਬ ਦਾ ਹੈ। ਆ ਇਹਦਾ ਬਿੱਲ ਹੈ 9250 ਰੁਪਏ ਹੈ। ਕੀ ਮੰਗੀ?
ਤੇ ਮੈਂ ਖਿੜਕੀਆਂ ਮਾਰ ਸੀ, ਮੇਰੇ ਤੇ ਇੰਨਾ ਬਿੱਲ ਮੇਰਾ ਇੱਕ ਬਲਬ ਤੇ ਇੱਕ ਮੇਰਾ ਟੀਵੀ ਚੱਲ।
ਇੱਕ ਬਲਬ ਕਹਿੰਦਾ, ਇੱਕ ਬਲਬ ਹੈ ਤੇ 9250 ਰੁਪਏ। ਆ ਜ਼ੀਰੋ ਬਿੱਲ ਭਗਵੰਤ ਮਾਨ ਦੇ। ਨਾ ਆਟਾ ਦਾਲ, ਨਾ ਸ਼ਗਨ, ਨਾ ਇਹਨਾਂ ਦੀ ਪੈਨਸ਼ਨ, ਸਾਰਾ ਕੁਝ ਕੱਟਦਾ।
ਆ ਬਿੱਲ ਜਿਹੜੇ ਆਏ ਆ ਜੀ, ਜਿਹੜਾ ਝੂਠ ਦੀਆਂ ਪੰਡਾਂ ਕਹਿੰਦੀਆਂ ਸੀ ਬਿੱਲ ਮਾਫ ਕਰ ਦਿੱਤੇ। ਆ ਪੰਜਾਬ ਬਚਾਓ ਯਾਤਰਾ ਦੇ ਵਿੱਚ ਬਿੱਲ ਦਿਖਾ ਰਹੇ ਆ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਲੋਕੀ। 42,000 ਦਾ ਬਿੱਲ ਆਇਆ ਜੀ, ਜਿਹੜੇ ਕਹਿੰਦੇ ਸੀ ਕਿ ਅੱਜ ਕਿਸੇ ਨੂੰ ਪੰਜਾਬ ਦੇ ਵਿੱਚ।
ਆ ਮੇਰਾ ਵੀਰ, ਅੱਜ ਅਸੀਂ ਤਰਨ ਤਾਰਨ ਹਲਕੇ 'ਚ ਆਏ ਆ। ਮੇਰਾ ਗਰੀਬ ਵੀਰ ਹੈ ਜਿਹੜਾ ਭਗਵੰਤ ਮਾਨ ਕਹਿੰਦਾ ਜ਼ੀਰੋ ਬਿੱਲ ਆਏ ਹੈ। ਆਹ ਬਿੱਲ ਭਗਵੰਤ ਮਾਨ ਤੇਰੇ ਸਰਕਾਰ ਨੇ ਭੇਜਿਆ ਹੈ 45,000 ਰੁਪਏ ਦਾ। ਦੇਖੋ, 45 ਗਰੀਬ ਦਾ ਆ, ਉਹਦੇ ਦੂਜੇ ਘਰ ਦਾ ਹੈ। ਆ ਜਿਹੜਾ ਬਿੱਲ ਹੈ 27,000, 28,155 ਰੁਪਏ ਆ ਗਰੀਬ ਦਾ, ਇਸ ਇਨਸਾਨ, ਇਸ ਬੰਦੇ ਦਾ, ਗਰੀਬ ਦਾ।
ਇਹ ਵੇਖੋ ਜੀ, ਸਰਕਾਰ ਵੱਲੋਂ ਕਹਿੰਦੇ ਆ ਕਿ ਬਿੱਲ ਮੁਆਫ ਆ, ਪਰ ਤੁਹਾਡੇ ਸਾਹਮਣੇ ਹੀ ਆਵੇ। ਆ ਵੇਖੋ, 42,000 ਦਾ ਬਿੱਲ ਇੱਕ ਆ, ਹੋਰ 27000 ਦਾ ਇੱਕ। ਹਾਂਜੀ, 27,000 ਦਾ ਇੱਕ ਆਹ ਵੇਖੋ, ਦੱਸ ਰਿਹਾ ਤੁਹਾਨੂੰ ਖੁਦ ਆਪ, ਜਿਨ੍ਹਾਂ ਦੇ ਬਿੱਲ ਆਏ ਉਹ ਦੱਸ ਰਹੇ ਆ।